ਪਿੰਕ ਸ਼ੇਡ ਦੇ ਵਿੱਚ ਲਹਿੰਗਾ ਸੂਟ ਲੈ ਕੇ ਆਇਆ ਜੀ। ਪਿੰਕ ਕਲਰ ਦੀ ਕਾਫੀ ਡਿਮਾਂਡ ਹੈ, ਕਸਟਮਰ ਬਹੁਤ ਜ਼ਿਆਦਾ ਮੰਗ ਰਿਹਾ ਪਿੰਕ ਸ਼ੇਡ ਦੇ ਵਿੱਚ ਸਾਨੂੰ ਲਹਿੰਗਾ ਸੂਟ ਚਾਹੀਦਾ। ਸੋ ਲਓ ਜੀ, ਪਿਓਰ ਸ਼ਿਮਰ ਦੇ ਵਿੱਚ ਲਹਿੰਗਾ ਸੂਟ ਲੈ ਕੇ ਆਇਆ ਔਰ ਰੇਟ ਦੇ ਅਕੋਰਡਿੰਗ ਬਹੁਤ ਸੋਹਣਾ ਲਹਿੰਗਾ ਬਣ ਕੇ ਆਇਆ ਜੀ। ਨਹੀਂ ਤਾਂ ਜੇ ਆਪਾਂ ਇਹੋ ਜਿਹੇ ਲਹਿੰਗੇ ਰੈਡੀ ਕਰਵਾਉਂਦੇ ਆ ਨਾ, ਤਾਂ ਮੈਕਸਿਮਮ ਤੀਹ ਹਜ਼ਾਰ, ਪੈਂਤੀ ਹਜ਼ਾਰ ਰੁਪਏ, ਆਮ ਚਾਲੀ ਹਜ਼ਾਰ ਰੁਪਏ ਨਾਰਮਲ ਗੱਲ ਹੈ, ਸਭ ਨੂੰ ਪਤਾ। ਸੋ ਜਿਹੜੇ ਰੈਡੀ ਕਰਵਾਉਂਦੇ ਆ, ਉਹਨਾਂ ਨੂੰ ਪਤਾ ਹੀ ਹੈ। ਸੋ ਆਹ ਚੈੱਕ ਕਰ ਲਓ ਜੀ ਲਹਿੰਗਾ, ਲਹਿੰਗਾ ਬਣਿਆ ਹੋਇਆ ਪੂਰਾ ਹੈਵੀ ਫੁੱਲ ਫਲੇਅਰ ਦੇ ਵਿੱਚ, ਫਰੰਟ ਔਰ ਬੈਕ ਦਾ ਲਹਿੰਗਾ। ਰੇਟ ਮੈਂ ਵੀਡੀਓ ਦੇ ਵਿੱਚ ਦੱਸੂਗਾ, ਵੀਡੀਓ ਨੂੰ ਪੂਰਾ ਦੇਖਣਾ। ਸੋ ਵੈਡਿੰਗ ਸੀਜ਼ਨ ਫੁੱਲ ਜ਼ੋਰਾਂ ਤੇ ਹੈ ਇਸ ਟਾਈਮ। ਸੋ ਵੈਰਾਈਟੀ ਆਪਣੇ ਤੋਂ ਇੱਕ ਤੋਂ ਇੱਕ ਆ ਰਹੀ ਹੈ। ਜਿਨ੍ਹਾਂ ਨੇ ਆਪਣੇ ਦਾਜਵਰੀ ਦੇ ਲਹਿੰਗੇ ਸੂਟ, ਗਰਾਰੇ ਸੂਟ, ਪੰਜਾਬੀ ਸੂਟ, ਟ੍ਰੈਡੀਸ਼ਨਲ ਸੂਟ, ਜਿੱਦਾਂ ਦੀ ਵੀ ਵੈਰਾਈਟੀ ਤੁਹਾਨੂੰ ਚਾਹੀਦੀ ਹੈ, ਬਸ ਇੱਕ ਵਾਰੀ ਵਿਜ਼ਿਟ ਕਰ ਲਓ। ਮੈਂ ਗਾਰੰਟੀ ਦਿੰਦਾ, ਜੇ ਤੁਸੀਂ ਪੰਜ ਸੂਟ ਲੈਣਾ ਹੋਗੇ ਤਾਂ ਤੁਹਾਨੂੰ ਦਸ ਪਸੰਦ ਕਰਾਵਾਂਗੇ, ਕਿਉਂਕਿ ਲਗਜ਼ਰੀ ਵੈਰਾਈਟੀ ਆਪਣੇ ਤੋਂ ਬਹੁਤ ਜ਼ਿਆਦਾ ਹੈ। ਸੋ ਆਹ ਚੈੱਕ ਕਰੋ ਜੀ ਇਹਦੀ ਸ਼ਰਟ, ਫਰੰਟ ਬੈਕ ਦੀ ਸ਼ਰਟ ਬਣੀ ਹੋਈ ਹੈ। ਸੋ ਪੂਰਾ ਹੈਂਡਵਰਕ ਹੈ, ਪ੍ਰੋਪਰ ਬਾਜੂ ਤੇ ਕੰਮ ਹੈ, ਅੱਜ ਦਾ ਬੈਕ ਤੇ ਵਰਕ ਆਏਗਾ। ਸੋ ਫਰੰਟ ਔਰ ਬੈਕ ਰੇਟ ਮੈਂ ਵੀਡੀਓ ਦੱਸੂਗਾ, ਪਹਿਲਾਂ ਤੁਸੀਂ ਲਹਿੰਗਾ ਚੈੱਕ ਕਰ ਲਓ, ਸ਼ਰਟ ਚੈੱਕ ਕਰ ਲਓ, ਫਰੰਟ ਬੈਕ ਦੀ ਸ਼ਰਟ। ਔਰ ਜੋ ਰੇਟ ਮੈਂ ਤੁਹਾਨੂੰ ਦੇ ਦੂੰਗਾ, ਮੈਂ ਇਸ ਗੱਲ ਦਾ ਚੈਲੰਜ ਕਰਦਾ, ਤੁਸੀਂ ਰੈਡੀ ਕਰਵਾ ਕੇ ਦੇਖ ਲਓ, ਤੁਹਾਡੇ ਤੋਂ ਰੈਡੀ ਨਹੀਂ ਹੋਣੀ ਇਸ ਰੇਂਜ ਦੇ ਵਿੱਚ ਆਈਟਮ। ਸਾਰਾ ਹੈਂਡਵਰਕ, ਸੇਮ ਮਟੀਰੀਅਲ। ਆ ਚੈੱਕ ਕਰੋ, ਫੋਰ ਸਾਈਡ ਪੂਰਾ ਹੈਵੀ ਦੁਪੱਟਾ। ਅੱਜ ਕੱਲ ਦਾ ਟਾਈਮ ਐਸਾ ਹੈ ਕਿ ਜੇ ਤੁਸੀਂ ਇਕੱਲਾ ਦੁਪੱਟਾ ਫੋਰ ਸਾਈਡ ਰੈਡੀ ਕਰਵਾਉਣ ਚੱਲ ਜਾਓ ਤਾਂ ਪੰਜ ਛੇ ਹਜ਼ਾਰ ਰੁਪਏ ਤਾਂ ਇਕੱਲਾ ਦੁਪੱਟਾ ਦੇ ਲਾ- ਦੁਪੱਟੇ ਤੇ ਲੱਗਦਾ ਹੈ। ਸੋ ਸਭ ਨੂੰ ਪਤਾ ਹੈ। ਸੋ ਰੇਟ ਆ ਰਿਹਾ ਸੀ ਸਤਾਰਾਂ ਹਜ਼ਾਰ ਦੋ ਸੌ ਰੁਪਏ। ਜਲਦੀ ਤੋਂ ਜਲਦੀ ਆਰਡਰ ਕਰ ਲਓ ਲਹਿੰਗਾ ਸੂਟ।